ਭਾਰਤੀ ਜਨਤਾ ਪਾਰਟੀ ਦੇ ਹਲਕਾ ਖੇਮਕਰਨ ਦੇ ਸੀਨੀਅਰ ਆਗੂ ਦਲਬੀਰ ਸਿੰਘ ਅਲਗੋਂ ਦੀ ਅਗਵਾਈ ਵਿੱਚ ਪਿੰਡ ਸੁਰ ਸਿੰਘ ਦੀ ਪੱਤੀ ਲਈਆਂ ਕੀ ਵਿਖੇ ਇੱਕ ਵਿਸ਼ਾਲ ਵਰਕਰ ਮੀਟਿੰਗ ਹੋਈ। ਇਸ ਦੌਰਾਨ ਭਾਜਪਾ ਆਗੂ ਗੁਰਸੇਵਕ ਸਿੰਘ ਬਿੱਲਾ ਸੁਰ ਸਿੰਘ ਦੀ ਪ੍ਰੇਰਨਾ ਸਦਕਾ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਕਈ ਪਰਿਵਾਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ। ਸੀਨੀਅਰ ਆਗੂ ਦਲਬੀਰ ਸਿੰਘ ਅਲਗੋਂ ਨੇ ਸ਼ਾਮਲ ਹੋਏ ਵਰਕਰਾਂ ਨੂੰ ਪਾਰਟੀ ਵਿੱਚ ਜੀ ਆਇਆਂ ਕਹਿੰਦਿਆਂ ਸਨਮਾਨਿਤ ਕੀਤਾ। ਪੇਸ਼ ਹਨ ਭਾਰਤੀ ਜਨਤਾ ਪਾਰਟੀ ਦੀ ਇਸ ਅ, ਵਰਕਰ ਮੀਟਿੰਗ ਦੀਆਂ ਝਲਕੀਆਂ।
ਪਾਰਟੀ ਦੇ ਨਾਲ ਅੱਜ ਜੁੜਨ ਜਾ ਰਹੇ ਆ। ਜੇ ਗੱਲ ਕਰੀਏ ਕਿ ਹਰ ਇੱਕ ਚੀਜ਼ ਜਿਹੜਾ ਹੈ, ਜਿੰਨੀਆਂ ਵੀ ਸਰਕਾਰਾਂ, ਸੂਬਾ ਸਰਕਾਰਾਂ ਆਈਆਂ ਨੇ, ਉਹਨਾਂ ਨੇ ਸਾਨੂੰ ਗੁੰਮਰਾਹ ਕੀਤਾ ਕਿ ਜੇ ਮੋਦੀ ਜੀ ਆ ਗਏ, ਸਾਡੀਆਂ ਜ਼ਮੀਨਾਂ ਹੜੱਪ ਲੈਣਗੇ, ਸਾਨੂੰ ਜਿਹੜਾ ਉਹ ਕੰਗਾਲ ਕਰ ਦੇਣਗੇ। ਜੇ ਗੱਲ ਕਰੀਏ ਤੇ ਅਸੀਂ ਜਿਹੜੇ ਮਰਜ਼ੀ ਸੂਬੇ ਦੀ ਗੱਲ ਕਰੀਏ, ਜਿੱਥੇ ਜਿੱਥੇ ਵੀ ਬੀਜੇਪੀ ਸਰਕਾਰ ਇਕਰਾ ਆ ਗਈ ਆ, ਉੱਥੋਂ ਜਾਣ ਦਾ ਨਾਂ ਹੀ ਨਹੀਂ ਲੈ ਰਹੀ। ਕਿਉਂ ਨਾਂ ਨਹੀਂ ਲੈ ਰਹੀ? ਕਿ ਉੱਥੋਂ ਦੇ ਲੋਕਾਂ ਦੇ ਬਣਦੇ ਹੱਕ ਉਹਨਾਂ ਨੂੰ ਲਾਗੂ ਕਰਨਾ ਹੁੰਦਾ ਹੈ ਪੰਜਾਬ ਗਵਰਨਮੈਂਟ ਨੇ। ਜਿਹੜਾ ਸੈਂਟਰਲ ਨੂੰ ਪੈਸਾ ਆਉਂਦਾ ਏ, ਆਉਂਦਾ ਕਮਰਿਆਂ ਵਾਸਤੇ ਆ, ਵਰਤਿਆ ਕਿਤੇ ਹੋਰ ਜਾਂਦਾ ਹੈ। ਆਪਾਂ ਨੂੰ ਸਮਝਣ ਦੀ ਲੋੜ ਵਾ। ਸਾਨੂੰ ਲੋੜ ਸੀ ਇੱਕ ਚੰਗੇ ਲੀਡਰ ਦੀ, ਜੋ ਕਿ ਪਾਰਟੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਹਲਕੇ ਨੂੰ ਇੱਕ ਉਹਨਾਂ ਨੇ ਜਿਹੜਾ ਇਹ ਨਿਰਧੜਕ, ਨਿਵਰਸ ਨਿਵਾਰਸ, ਹਰ ਪੱਖੋਂ ਜੇ ਆਪਾਂ ਵੇਖੀਏ, ਜਿਨ੍ਹਾਂ ਨੂੰ ਕੋਈ ਸਵਾਰਥ ਨਹੀਂਗਾ, ਕੋਈ ਕੁਛ ਨਹੀਂ, ਆਪਣੇ ਨਾਲ ਨਹੀਂ, ਸਿਰਫ ਆਪਣੀ ਜਨਤਾ ਦੇ ਨਾਲ ਵਾ, ਜਿਹੜੇ ਰਾਤ ਦਿਨ ਸਾਡੀਆਂ ਮੁਸ਼ਕਲਾਂ ਦੇ ਵਿੱਚ ਸਾਡੇ ਨਾਲ ਖੜਦੇ ਨੇ, ਜਿਨ੍ਹਾਂ ਨੂੰ ਆਪਦੇ ਹਲਕੇ ਦੇ ਨਾਲ ਪਿਆਰ ਵਾ। ਜੇ ਗੱਲ ਕਰੀਏ ਤੇ ਇਹ ਪਹਿਲਾਂ ਵੀ ਜਿਹੜਾ ਇਹਨਾਂ ਦੇ ਸੈਂਟਰ ਦੇ ਵਿੱਚ ਹਰ ਪੱਖੋਂ ਰਾਜਾ ਸਾਂਸੀ ਹਲਕੇ ਦੇ ਵਿੱਚ ਜਿਹੜਾ ਉਹ ਇਹਨਾਂ ਸੇਵਾਵਾਂ ਦੇ ਰਹੇ ਸੀ, ਪਰ ਇਹਨਾਂ ਦੀ ਆਪਣੀ ਜਿਹੜੀ ਸੋਚ ਸੀ ਕਿ ਮੈਂ ਜੇ ਕੁਝ ਕਰਨਾ ਤੇ ਆਪਦੇ ਹਲਕੇ ਦੇ ਲੋਕਾਂ ਵਾਸਤੇ ਕਰਨਾ ਹੈ। ਸਾਡੇ ਹਲਕੇ ਦੀ ਸ਼ਾਨ ਸਰਦਾਰ ਦਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਾਰਾ ਪਰਿਵਾਰ ਜਿਹੜਾ ਅੱਜ ਬੀਜੇਪੀ ਦੇ ਨਾਲ ਜੁੜਨ ਜਾ ਰਿਹਾ ਹੈ, ਜਿਹੜੇ ਆਪਣੇ ਹਲਕੇ ਵਾਸਤੇ ਰਾਤ ਦਿਨ ਮਿਹਨਤ ਕਰਦੇ ਆ। ਕਈ ਸਰਕਾਰਾਂ, ਕਈ ਨੁਮਾਇੰਦੇ ਇਹ ਵੀ ਕਹਿ ਦਿੰਦੇ, ਜਿੱਦਾਂ ਕਾਂਗਰਸੀ ਆ, ਉਹਨਾਂ ਨੂੰ ਤੁਸੀਂ ਫੋਨ ਲਾ ਲਓ, ਕਹਿੰਦੇ ਜੇ ਆਪਣੀ ਸਰਕਾਰ ਨਹੀਂ, ਦਿਨ ਕੱਟੋ। ਇਹ ਕਹਿੰਦੇ ਗਲਤ ਕੰਮ ਨਾ ਕਰੋ, ਦਿਨ ਕੱਟਣ ਦੀ ਲੋੜ ਨਹੀਂ।
ਵਾਅਦੇ, ਲਾਰੇ, ਝੂਠ, ਜੇ ਇਹ ਪੰਜਾਬ ਮਾੜਾ ਮੋਟ ਕੋ ਰਿੜਦਾ ਆਉਂਦਾ ਵਾ ਨਾ, ਤੇ ਇਹ ਸੈਂਟਰ ਦਾ ਕਰਕੇ ਰਿੜਦਾ ਆਉਂਦਾ ਵਾ, ਨਹੀਂ ਤੇ ਪੰਜਾਬ ਦੇ ਹਾਲਾਤ ਇਹਨਾਂ ਨੇ ਇਦਾਂ ਦੇ ਬਣਾਤੇ ਆ ਕਿ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਬਹੁਤ ਕਾਲੇ ਦਿਨਾਂ ਦਾ ਹੋਊਗਾ। ਮੇਰੀ ਇਹ ਗੱਲ ਪੱਲੇ ਬੰਨ ਲਿਓ ਜਿਵੇਂ ਮੈਂ ਤੁਹਾਨੂੰ ਇਹ ਕਿਉਂ ਕਹਿ ਕੇ ਗਿਆ ਵਾਂ। ਤੇ ਭਰਾਓ ਤੇ ਭੈਣੋ, ਇੱਕ ਗੱਲ ਵੇਖ ਲਿਓ ਜੇ ਕਿ ਜਿੰਨੇ ਤੁਹਾਡੇ ਦੂਜੇ ਵੀ ਹੈ ਨਾ, ਸਾਰਿਆਂ ਨੂੰ ਤਕੜੇ ਹੋ ਕੇ ਜੋੜ ਲਓ, ਕਿਉਂਕਿ ਇਹਨਾਂ ਤੁਹਾਡੇ 'ਚ ਦਰਾੜ ਪਾਉਣ ਦੀ ਕੋਸ਼ਿਸ਼ ਕਰਨੀ ਆ, ਇਹ ਜਿਹੜੀ ਵੀ ਇਹ ਲੀਡਰ ਦੂਜੀ ਪਾਰਟੀਆਂ ਦੇ ਸਿਆਸਤਦਾਨ ਆ। ਕਿਉਂਕਿ ਮੈਂ ਤਾਂ ਪਿੰਡ ਪਿੰਡ ਕਹਿਣ ਡਿੱਠਾ ਵਾਂ ਕਿ ਤਕੜੇ ਹੋ ਗਏ। ਅਜੇ ਨੀਅਰ ਅਬਾਊਟ ਮੇਰੇ ਕੋਈ ਤੀਹ ਤੋਂ ਚਾਲੀ ਪ੍ਰੋਗਰਾਮ ਹੋਏ ਆ ਜੁਆਇਨਿੰਗ ਦੇ। ਮੈਂ ਚਾਹੁੰਦਾ ਵਾਂ ਵੀ ਘੱਟ ਤੋਂ ਘੱਟ ਜਿੱਦਣ ਸੱਤਰ ਤੋਂ ਬਹੱਤਰ ਪ੍ਰੋਗਰਾਮ ਦੇਣਾ ਵਾ, ਕਿਉਂਕਿ ਟੀਮ ਇੱਕ ਨਹੀਂ ਹੋਣੀ, ਇੱਕ ਟੀਮ ਚੱਲੀ ਜਾਣੀ ਅੱਗੇ ਅੱਗੇ। ਕੁਝ ਸਹੂਲਤਾਂ ਉਹਦੇ ਕੋਲ ਹੈ, ਸ਼ਾਇਦ ਮੇਬੀ ਜੇ ਮੈਂ ਨਾਮ ਭੁੱਲਦਾ ਵਾਂ ਤੇ ਤੇਰਾਂ ਤੋਂ ਚੌਦਾਂ ਸਹੂਲਤਾਂ ਵਾਂ, ਜਿਹਦੇ ਵਿੱਚ ਚੁੱਲ੍ਹੇ ਵਾਸਤੇ ਭੈਣਾਂ ਵਾਸਤੇ ਜ਼ਿਆਦੀਆਂ ਨੇ। ਮਤਲਬ ਮੈਂ ਪ੍ਰੋਜੈਕਟ ਮੇਰੇ ਕੋਲ ਉਹ ਸਾਰਾ ਬਣਿਆ ਪਿਆ ਵਾ ਪਰਫਾਰਮਾ, ਸ਼ਾਇਦ ਉਹਦੇ ਵਿੱਚ ਗੈਸ ਸਿਲੰਡਰ, ਰਸੋਈ ਵਾਸਤੇ, ਗਰੀਬ ਭਰਾਵਾਂ ਵਾਸਤੇ ਕੋਈ ਬੀਮਾ ਯੋਜਨਾ, ਰਸੋਈ ਕਾਰਡ, ਮਤਲਬ ਬਹੁਤ ਕੁਛ ਹੈ। ਮੇਰੇ ਕਹਿਣ ਦਾ ਮਤਲਬ ਮੈਂ ਚਾਹੁੰਦਾ ਵੀ ਵੱਧ ਤੋਂ ਵੱਧ ਇਹ ਪ੍ਰੋਗਰਾਮ ਹੋ ਜਾਣ ਤੇ ਸੰਗਤ ਨੂੰ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਵੀ ਇਹ ਜਿਹੜੀ ਸਿਆਸਤ ਹੋਣ ਹੋਣੀ ਆ ਉਹ ਕੀ ਆ, ਕਿਉਂਕਿ ਅੱਗੇ ਸਿਆਸਤ ਤੁਸੀਂ ਇੱਕੋ ਹੀ ਵੇਖੀ ਆ ਬੜੇ ਲੰਮੇ ਸਮੇਂ ਤੋਂ, ਮੈਂ ਵੀ ਤੁਹਾਡੇ 'ਚ ਸ਼ਾਮਲ ਆ ਨਾਲ ਹੀ, ਕਿ ਜਿੰਨੇ ਆਉਣਾ ਉਹਨੇ ਕਹਿਣਾ ਵੀ ਮੈਨੂੰ ਬਣਾਓ ਜੀ, ਮੈਂ ਮੁੜ ਕੇ ਕੰਮ ਕਰੂੰਗਾ। ਤੇ ਮੁੜ ਕੇ ਵੇਖੋ ਜੀ, ਮੈਂ ਵੀ ਤੁਹਾਡੇ ਵਾਂਗੂ ਨਾਲ ਹੀ ਹੁਣ ਤੱਕ ਵਿਚਰਦਾ ਰਿਹਾ, ਮੁੜ ਕੇ ਤਾਂ ਮੈਨੂੰ ਤਾਂ ਕੋਈ ਲੱਭਾ ਨਹੀਂ ਜੀ ਕਦੀ, ਤੇ ਜੇ ਤੁਹਾਨੂੰ ਲੱਭਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਉਹ ਗੱਲ ਇਹ ਆ, ਬਹੁਤ ਜਲਦੀ ਆਪਾਂ ਕੈਂਪ ਲਾ ਰਹੇ ਆ ਤੇ ਕੈਂਪਾਂ ਦੇ ਵਿੱਚ ਖਾਸ ਕਰ ਸਭ ਤੋਂ ਵੱਧ ਜਿਹੜੇ ਸਾਡੇ ਗਰੀਬ ਭੈਣ ਭਰਾ ਵਾ, ਸਾਰੀਆਂ ਮੁੱਢਲੀਆਂ ਸਹੂਲਤਾਂ ਹੀ ਉਹਨਾਂ ਵਾਸਤੇ ਆ। ਇਹ ਨਹੀਂ ਵੀ ਸਹੂਲਤਾਂ ਅੱਜ ਨਹੀਂ ਆ ਰਹੀਆਂ, ਸਹੂਲਤਾਂ ਅੱਜ ਵੀ ਆ ਰਹੀਆਂ ਨੇ, ਪਰ ਉਹਦਾ ਕਾਰਨ ਇਹ ਹੈ ਕਿ ਸਰਕਾਰਾਂ ਦਾ ਬੇੜਾ ਇੰਨਾ ਗਰਕ ਹੋ ਗਿਆ ਵਾ ਕਿ ਇੱਕ ਅੱਧੀ ਸਹੂਲਤ ਰੱਖ ਕੇ ਸਾਰੀਆਂ ਸਹੂਲਤਾਂ ਦੂਜੀਆਂ ਚੀਜ਼ਾਂ ਦੇ ਵਿੱਚ ਕਨਵਰਟ ਕਰਕੇ ਤੇ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਸਰਕਾਰੀ ਅਫਸਰ ਬੈਠੇ ਆ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਗਰੀਬਾਂ ਦਾ ਪੈਸਾ ਅਫਸਰਾਂ ਦੀਆਂ ਤਨਖਾਹਾਂ ਦੇ ਵਿੱਚ ਤੁਰਿਆ ਜਾਂਦਾ। ਜਿਹੜੀਆਂ ਇਹ ਗੱਡੀਆਂ ਹੂਟਰ ਮਾਰਦੀਆਂ ਫਿਰਦੀਆਂ ਨਾ ਵੱਡੀਆਂ, ਇਹ ਸਾਰਾ ਆਪਣੇ ਸਿਰੋਂ ਪਲ ਰਹੀਆਂ। ਮੇਰੀ ਗੱਲ ਯਾਦ ਰੱਖੋ, ਜਿਹਨੂੰ ਆਪਾਂ ਕਹਿੰਦੇ ਨਾ ਸਫੈਦ ਹਾਥੀ, ਇਹ ਸਫੈਦ ਹਾਥੀ ਸਾਰੇ ਗਰੀਬਾਂ ਦੀਆਂ ਯੋਜਨਾਵਾਂ ਤੋਂ ਪਲਦਾ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਜਿਹੜੇ ਆ ਉਹਨਾਂ, ਹਾਲਾਂਕਿ ਆਪਣਾ ਪੰਜਾਬ ਸੂਬਾ ਬਹੁਤ ਛੋਟਾ ਵਾ, ਪਰ ਉਹਨਾਂ ਨੂੰ ਇਸ ਗੱਲ ਦਾ, ਕਿਉਂਕਿ ਆਪਾਂ ਜੁਝਾਰੂ ਲੋਕ ਆ, ਲੜ ਸਕਦੇ ਆ, ਉੱਠ ਸਕਦੇ ਆ, ਆਪਾਂ ਬਾਰਡਰਾਂ ਤੇ ਬੈਠੇ ਆ। ਪਿਛਲੇ ਸਮਿਆਂ ਦੇ ਵਿੱਚ ਆਪਣਾ ਬਹੁਤ ਨੁਕਸਾਨ ਹੋਇਆ ਵਾ। ਨੁਕਸਾਨ ਇਹ ਨਹੀਂ ਹੁੰਦਾ, ਜੇ ਕੋਈ ਭੈਣ ਭਰਾ ਸਾਡਾ ਬਾਰਡਰ ਤੋਂ ਉੱਠਦਾ ਤੇ ਇੱਥੇ ਆਣ ਕੇ ਬਹਿੰਦਾ ਤੇ ਸਾਨੂੰ ਵੀ ਓਨਾ ਹੀ ਕਸ਼ਟ ਆਉਂਦਾ ਵਾ, ਕਿਉਂਕਿ ਅਸੀਂ ਕੋਈ ਸਾਡੀ ਭੈਣ ਵਿਆਹੀ ਆ, ਧੀ ਵਿਆਹੀ ਆ, ਜਾਂ ਕਿਤੇ ਸਾਡਾ ਰਿਸ਼ਤਾ, ਸਾਨੂੰ ਉਹਨਾਂ ਭੈਣ ਭਰਾਵਾਂ ਨੂੰ ਸਾਂਭਣਾ ਪੈਂਦਾ ਰਿਹਾ, ਕਿਉਂਕਿ ਪਤਾ ਨਹੀਂ ਤਿੰਨ ਚਾਰ ਵਾਰ ਤੇ ਔਰ ਟਰਾਲੀਆਂ ਦੇ ਉੱਤੇ ਸਮਾਨ ਤੇ ਡੰਗਰ ਲੱਦੇ ਆਪਦੇ ਜੀਵਨ 'ਚ ਮੈਂ ਵੇਖ ਲਿਆ, ਤੇ ਤੁਸੀਂ ਤੇ ਸ਼ਾਇਦ ਮੇਰੇ ਨਾਲੋਂ ਕੋਈ ਇੱਕ ਦੋ ਵੱਧ ਵੇਖੇ ਹੋਣਗੇ ਵੀ ਚਾਰ ਕੁ ਵਾਰੀ ਤਾਂ ਮੈਂ ਵੇਖ ਲਏ ਨਾ, ਡੰਗਰ ਲੱਦੇ ਹੋਣੇ, ਸਾਰਾ ਕੁਝ ਹੋਣਾ, ਵਿਚਾਰਾ ਬੁਰੇ ਹਾਲ ਤੇ ਬੌਂਕੇ ਦਿਹਾੜ। ਸੋ ਗੱਲ ਆ, ਹੁਣ ਲੰਮੇ ਸਮੇਂ ਤੋਂ ਜਦੋਂ ਦੀ ਬੀਜੇਪੀ ਸਰਕਾਰ ਆ, ਉਦੋਂ ਦਾ ਸ਼ੁਕਰ ਕਰੋ ਕਿ ਆ ਹੁਣ ਵੀ ਕਿੰਨੇ ਹਾਲਾਤ ਖਰਾਬ ਹੋਏ ਸੀ, ਪਰ ਇੰਨਾ ਸ਼ੁਕਰ ਕਰੀਏ ਵੀ ਉਹਨੇ ਆਪਾਂ ਨੂੰ ਬਾਰਡਰਾਂ ਤੋਂ ਉੱਜੜਨ ਨਹੀਂ ਦਿੱਤਾ। ਆ ਉਹਦਾ ਕਾਰਨ ਕੀ ਆ? ਅੱਜ ਤੀਜੀ ਵਾਰੀ ਸਰਕਾਰ ਬਣ ਗਈ ਆ ਉੱਥੇ, ਕਿਉਂਕਿ ਇਹ ਜਿਹੜਾ ਇਹਨਾਂ ਕੋਲ ਸਿਸਟਮ ਐਡਾ ਵੱਡਾ ਵਾ, ਸੈਟਅਪ ਐਡਾ ਵੱਡਾ ਵਾ। ਤੁਸੀਂ ਇੱਕ ਗੱਲ ਮੇਰੀ ਯਾਦ ਰੱਖਿਓ, ਸਾਨੂੰ ਵੀ ਉਹਨਾਂ ਨੇ ਕਹਿਣਾ ਵੀ ਆਪਦੇ ਕੰਮ ਕਰੋ ਜਿਹੜੇ ਅਸੈਂਬਲੀ ਦੇ ਤੁਹਾਡੇ ਕਰਨ ਵਾਲੇ ਆ। ਤੁਹਾਡਾ ਤਾਂ ਇਹੋ ਜਿਹਾ ਸਿਸਟਮ ਉਹਨਾਂ ਬਣਾ ਦੇਣਾ ਕਿ ਵਾਰਡ ਵਾਈਜ਼ ਬਣਾ ਕੇ ਕੱਲੇ ਕੱਲੇ ਉਹਨਾਂ ਦੇ ਟਿੱਪ ਦੇ ਉੱਤੇ ਨੇ ਵੀ ਇਸ ਬੰਦੇ ਨੂੰ ਆਹ ਸਹੂਲਤ ਚਾਹੀਦੀ ਆ, ਇਸ ਬੰਦੇ ਨੂੰ ਆਹ ਸਹੂਲਤ ਚਾਹੀਦੀ ਆ। ਉਹਨਾਂ ਦਾ ਇੱਕੋ ਨਿਸ਼ਾਨਾ ਕਿ ਹਰ ਇੱਕ ਬੰਦੇ ਦਾ ਜੀਵਨ ਪੱਧਰ ਉੱਚਾ ਚੁੱਕਣਾ। ਤੇ ਜੀਵਨ ਪੱਧਰ ਉੱਚਾ ਕਿਵੇਂ ਚੁੱਕਿਆ ਜਾਂਦਾ ਵਾ? ਇੱਕ ਗਰੋਥ ਹੁੰਦੀ ਆ, ਮੰਨ ਲਓ ਆਪਣੀਆਂ ਬੱਤੀ ਤੇਤੀ ਸਟੇਟਾਂ ਵਾ, ਜੇ ਹਰਿਆਣਾ ਸਤਾਈ ਨੰਬਰ ਤੇ ਹੈ ਨਾ, ਉਹਦਾ ਮਤਲਬ ਉੱਥੇ ਗਰੀਬ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ, ਉਹ ਖਿਸਕ ਕੇ ਸਤਾਈ ਨੰਬਰ ਤੇ ਚੱਲ ਗਿਆ। ਇਹਦਾ ਮਤਲਬ ਕਿ ਛੱਬੀ ਪੁਆਇੰਟ ਘੱਟ ਕੇ ਉੱਥੇ ਗਰੀਬਾਂ ਨੂੰ ਕੰਪਲੀਟਲੀ ਸਹੂਲਤਾਂ ਸਾਰੀਆਂ ਮਿਲਣ ਲੱਗ ਪਈਆਂ ਨੇ। ਕਿਉਂਕਿ ਕਿੰਨਾ ਜ਼ੋਰ ਲਾਇਆ, ਤੁਸੀਂ ਪ੍ਰਚਾਰ ਟੀਵੀ ਤੇ ਸੁਣਿਆ ਹੋਊਗਾ, ਜਿੱਦਣ ਸਰਕਾਰ ਬਣੀ ਆ ਰਾਤ ਤੱਕ ਕਾਂਗਰਸ ਦੇ ਮੁੱਖ ਮੰਤਰੀ ਬਣ ਗਏ, ਕਾਂਗਰਸ ਨੇ ਮੰਤਰੀ ਵੀ ਬਣਾ ਲਏ। ਸਵੇਰੇ ਅੱਠ ਵਜੇ ਗਿਣਤੀ ਸ਼ੁਰੂ ਹੋਈ ਤੇ ਸਰਕਾਰ, ਉਹਦਾ ਕਾਰਨ ਕੀ ਕਿ ਜਿਹੜੇ ਵੱਡੇ ਵੱਡੇ ਦਿੱਗਜ ਸੀ ਨਾ, ਜਿਹੜੇ ਕਾਰੋਬਾਰੀ ਸੀ, ਉਹਨਾਂ ਨੂੰ ਸੁਪਨੇ ਵਿਖਾਏ ਗਏ ਕਿ ਤੁਸੀਂ ਆਇਓ ਤੇ ਆਪਾਂ ਇਹ ਹੜੱਪ ਲੈਣਾ, ਸਭ ਕੁਝ ਇਦਾਂ ਕਰ ਲੈਣਾ, ਤੇ ਉਹ ਟੀਵੀ ਚੈਨਲਾਂ ਤੇ ਵਿਖਾਈ ਜਾਂਦੇ ਸੀ। ਪਰ ਜਦੋਂ ਮੇਨ ਜਿਹੜਾ ਵੋਟ ਦਾ ਅਧਿਕਾਰੀ ਹੈ, ਜਿਨ੍ਹਾਂ ਘਰਾਂ 'ਚ ਵੋਟਾਂ ਸੀ, ਜਦੋਂ ਉਹਨਾਂ ਨੇ ਸਰਕਾਰ ਦੀਆਂ ਨੀਤੀਆਂ ਨੂੰ ਵੇਖ ਕੇ ਵਧੀਆ ਤਰੀਕੇ ਦੇ ਨਾਲ ਵੋਟ ਕੀਤੀ ਤੇ ਸਵੇਰੇ ਸਾਰੀ ਬਾਜੀ ਪਲਟ ਕੇ ਬੀਜੇਪੀ ਸਰਕਾਰ ਜਿਹੜੀ ਆ ਉੱਥੇ ਬਣੀ। ਸੋ ਮੈਂ ਤੁਹਾਨੂੰ ਭਰਾਓ ਇਹ ਕਹਿਣਾ ਚਾਹਣਾ, ਖਾਸ ਕਰ ਮੇਰੀਓ ਭੈਣੋ, ਮੈਂ ਕਹਿੰਦਾ ਕਿ ਜਿਹੜੇ ਕੈਂਪ ਲੱਗਣੇ ਆ, ਘਰਾਂ ਤੋਂ ਓਨੇ ਦਿਨ ਕੰਮ ਛੱਡ ਕੇ ਇੱਕ ਦਿਨ ਲੱਗਣ ਤੁਹਾਡੇ ਦੋ, ਮੈਂ ਤੁਹਾਨੂੰ ਇੱਕ ਵਿਸ਼ਵਾਸ ਦਵਾ ਕੇ ਜਾਣਾ, ਇਹ ਨਗਰ ਵੱਡਾ ਵਾ, ਆਮ ਪਿੰਡਾਂ ਦੇ ਵਿੱਚ ਮੇਰਾ ਕੈਂਪ ਸ਼ਾਇਦ ਇੱਕ ਇੱਕ ਦਿਨ ਲੱਗੇ, ਤੇ ਸਮੂਹ ਮੈਂ ਤੁਹਾਨੂੰ ਦੱਸ ਕੇ ਜਾਣਾ, ਤੁਹਾਡੇ ਦੋ ਦਿਨ ਲੱਗਣ, ਤਿੰਨ ਦਿਨ ਲੱਗਣ, ਕੱਲੀ ਕੱਲੀ ਤੁਹਾਨੂੰ ਸਹੂਲਤ ਤੇ ਕੱਲਾ ਕੱਲਾ ਸਭ ਕੁਝ ਬਣਵਾ ਕੇ ਦੇ ਕੇ ਜਾਊਂ, ਕਿਉਂਕਿ ਇਹ ਘੱਟ ਤੋਂ ਘੱਟ ਚੌਂ ਪਿੰਡਾਂ ਵਰਗਾ ਨਗਰ ਆ। ਇੱਥੇ ਜਿਹੜਾ ਵਾ ਉਹ ਕੈਂਪ ਵੀ ਜ਼ਿਆਦਾ ਦਿਨ ਚੱਲਣਾ ਵਾ, ਤੇ ਬਹੁਤ ਜਲਦੀ ਜੇ ਰੱਬ ਨੇ ਚਾਹਿਆ ਤੇ ਮੈਂ ਸ਼ੁਰੂ, ਕਿਉਂਕਿ ਇਹ ਸਾਡੀ ਬੜੀ ਪਵਿੱਤਰ ਨਗਰ ਆ ਜਿੱਥੇ ਗੁਰੂਆਂ ਦਾ ਥਾਪੜਾ ਵਾ, ਮੈਂ ਹੋ ਸਕਦਾ ਕਿ ਸ਼ੁਰੂ ਹੀ ਇੱਥੋਂ ਕਰਨੇ ਆ। ਮੇਰੀ ਮਨਸ਼ਾ ਸੀ, ਮੈਂ ਬੜੇ ਦਿਨਾਂ ਦਾ ਬਿੱਲੇ ਵੀਰ ਨੂੰ ਕਹਿਣ ਡਿਆ ਹਾਂ ਕਿ ਯਾਰ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਪ੍ਰੋਗਰਾਮ ਨਗਰ ਦੇ ਵਿੱਚ ਕਰੀਏ। ਸੋ ਜਿਨ੍ਹਾਂ ਭਰਾਵਾਂ ਨੇ ਅੱਜ ਇਹ ਤਕੜੇ ਹੋ ਕੇ ਸਹਿਯੋਗ ਦਿੱਤਾ, ਮੈਂ ਤੁਹਾਡਾ ਸਾਥੀ ਹਾਂ, ਸਦਾ ਹੀ ਤੁਹਾਡੇ ਨਾਲ ਰਹੂੰਗਾ।
ਬਸ ਗੱਲ ਇਹ ਆ, ਵਿਸ਼ਵਾਸ ਵਿਸ਼ਵਾਸ ਬਣਾਈ ਰੱਖਿਓ। ਕੱਲ ਨੂੰ ਉਹ ਨਾ ਹੋਵੇ ਕਿ ਇੱਕ ਇੱਥੇ ਆਉਣ ਲਟੇਰੇ ਤੇ ਤੁਹਾਨੂੰ ਤੁਹਾਡਾ ਭਰਾ ਦਲਬੀਰ ਸਿੰਘ ਅਲਗੋਂ ਕੋਠੀ ਭੁੱਲ ਜੇ। ਇੰਨੀ ਗੱਲ ਯਾਦ ਰੱਖ ਲਿਓ ਜੇ, ਇਹ ਜਿੰਨੇ ਵੀ ਆਏ ਆ ਨਾ, ਕਿਉਂਕਿ ਵੇਖੋ ਆਪਾਂ ਚੌਂਕ ਸਾਲੀ ਤੇ ਮੁੜ ਕੇ ਬੰਦੇ ਨੂੰ ਤੋੜ ਦਿੰਦੇ ਨਾ ਸਾਫਾ ਰੱਖ ਕੇ, ਤੇ ਜਿਹੜਾ ਚੰਗਾ ਕਰੂਗਾ ਲੰਮਾ ਸਮਾਂ ਉਹਨੇ ਚੱਲਣਾ ਵਾ। ਤੇ ਸੋ ਕੋਸ਼ਿਸ਼ ਕਰਿਓ, ਮੈਂ ਕਦੀ ਵੀ ਤੁਹਾਡੇ ਤੋਂ ਬਾਂਹ ਛਡਾ ਕੇ ਨਹੀਂ ਭੱਜਦਾ। ਤੁਹਾਡੇ ਵਿੱਚੋਂ ਆ, ਆਮ ਘਰਾਂ 'ਚ ਉੱਠੇ ਆ, ਤਰੱਕੀਆਂ ਵੀ ਕੀਤੀਆਂ ਵਾ, ਤਰੱਕੀਆਂ ਕਰਕੇ ਫੇਰ ਪਾਰਟੀ ਦਾ ਹੁਕਮ ਹੋਇਆ ਵੀ ਨਹੀਂ ਜੀ, ਜਾਓ ਆਪਦੇ ਇਲਾਕੇ ਦੇ ਵਿੱਚ, ਕਿਉਂਕਿ ਮੈਂ ਇੱਥੋਂ ਦਾ ਜੰਮ ਪਲ ਆ। ਮੈਂ ਤਾਂ ਅੰਮ੍ਰਿਤਸਰ ਜਾ ਕੇ ਆਪਦਾ ਉਹ ਸਿਆਸਤ ਵੀ ਥੋੜੀ ਬਹੁਤੀ ਕਰੀ ਜਾਣਾ, ਕਾਰੋਬਾਰ ਨੂੰ ਧਿਆਨ ਦੇਣ ਡਿਆ, ਪਰ ਵੇਖੋ ਪਾਰਟੀ ਦਾ ਉਹਨਾਂ ਸਰਵੇ ਕਰਾਇਆ, ਕਰਾ ਕੇ ਉਹਨਾਂ ਵੇਖਿਆ ਕਿ ਇਹ ਬੰਦੇ ਇੱਥੋਂ ਦੇ ਜੰਮ ਪਲ ਆ ਤੇ ਇਹਨਾਂ ਦਾ ਲੋਕਾਂ ਦੇ ਨਾਲ ਪਿਆਰ ਆ, ਕਿਉਂਕਿ ਪਿਤਾ ਪੁਰਖੀ ਜੀਵਨ ਦੇ ਵਿੱਚ ਕੋਈ ਇਲਾਕੇ ਦੇ ਵਿੱਚ ਇੱਕ ਬੰਦਾ ਨਹੀਂ ਕਹਿ ਸਕਦਾ ਜਿਹਦੇ ਆਏ ਅੱਜ ਤੱਕ ਕੰਮ ਹੀ ਆਏ ਆ। ਜਿਹਦੀ ਅੱਜ ਇਹਦੀ ਅੱਜ ਨਾ ਜ਼ਬਾਨ ਤੋਂ ਦੀ ਕੈਂਸਲ ਹੋਈ ਆ ਆ ਬਿਕਰਮ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਬਹੁਤ, ਕਿਉਂਕਿ ਮੇਰਾ ਇੱਕ ਸੁਭਾਅ ਨਹੀਂਗਾ, ਅੱਜ ਉਹ ਡਿੱਗਾ ਵਾ, ਡਿੱਗੇ ਪਏ ਨੂੰ ਕਦੀ ਜ਼ਿੰਦਗੀ ਠੁੱਡਾ ਵੀ ਨਹੀਂ ਮਾਰਨਾ। ਜਦੋਂ ਉੱਠ ਕੇ ਆਊ ਫਿਰ ਵੇਖ ਲਾਂ, ਜੇ ਕਿਤੇ ਲੋੜ ਹੋਈ, ਕੋਈ ਪਰਵਾਹ ਨਹੀਂ ਆ। ਉਹ ਬੜੇ ਲੰਮੇ ਸਮੇਂ ਦਾ ਆਪਣੇ ਆਪ ਨੂੰ ਚੌਧਰੀ ਸਮਝਦਾ ਸੀ। ਉਹਨੂੰ ਨਾ ਕਿਸੇ ਨੇ ਜਾ ਕੇ ਇੱਕ ਵਾਰੀ ਪੁੱਛਿਆ ਹਾਸੇ ਨਾਲ ਸੱਜਣ ਅਲਗੋਂ ਕੋਠੀ ਵਾਲੇ, ਤੇ ਅੱਗੋਂ ਬੜੇ ਉਹ ਮੈਂ ਹੁਣ ਪੰਜਾਬੀ ਚ ਕਹਿੰਦਾ ਦੰਦ ਕੱਢ ਕੇ ਕਹਿੰਦਾ, ਬੰਦੇ ਬੜੇ ਵਧੀਆ ਵਾ ਪਰ ਟਿਕਾਣਾ ਉੱਥੇ ਜ਼ਿਆਦਾ ਚੰਗੇ ਰਹਿੰਦੇ ਆ, ਜੇਲ੍ਹ ਵੱਲ ਨੂੰ ਉਂਗਲ ਕਰਕੇ। ਉਹਨੂੰ ਕਹੋ ਮੈਂ ਅੱਜ ਇੱਥੋਂ ਕਹਿਣਾ ਵਾਂ ਕਿ ਪ੍ਰਮਾਤਮਾ ਤੋਂ ਡਰੀਦਾ ਹੁੰਦਾ, ਦਿਨਾਂ ਦਾ ਨਹੀਂ ਪਤਾ ਹੁੰਦਾ। ਕੋਈ ਅਲਗੂਆਂ ਵਾਲੇ ਬਹੁਤ ਵੱਡੇ ਕ੍ਰਿਮੀਨਲ ਨੇ ਤੇ ਤੂੰ ਬਹੁਤ ਵੱਡਾ ਸਾਧ ਨਹੀਂ, ਤੂੰ ਵੀ ਤਾਂ ਅੰਦਰ ਬੈਠਾ ਨਾ ਹੁਣ। ਉਹਨੂੰ ਕਹ ਝੱਲ, ਰੋਂਦੇ ਕਿਉਂ ਫਿਰਦੇ ਜੇ, ਤਗੜੇ ਹੋ। ਫਿਰ ਅਸੀਂ ਤੇ ਨਹੀਂ ਕਦੀ ਜ਼ਿੰਦਗੀ 'ਚ ਅਸੀਂ ਤਾਂ ਆਪਦੀਆਂ ਲੱਤਾਂ ਦੇ ਜਿੱਥੇ ਵੀ ਕਦੀ ਲੋੜ ਪਈ ਜ਼ਿੰਦਗੀ ਭੈਣ ਭਰਾਵਾਂ ਨੂੰ ਖਲੋਤੇ ਆ, ਕਦੀ ਆਪਦੀਆਂ ਲੱਤਾਂ ਤੇ ਭਾਰ ਰੱਖਿਆ। ਸੋ ਮੈਂ ਅੱਜ ਮੈਨੂੰ ਚੇਤਾ ਆ ਗਿਆ ਤੁਰੇ ਆਉਂਦਾ, ਨਹੀਂ ਤੇ ਮੈਂ ਉਤਰਾ ਇਹੋ ਜਿਹੇ ਬੰਦੇ ਦੀ ਗੱਲ ਕਰਦਾ ਨਹੀਂ ਹੁੰਦਾ, ਕਿਉਂਕਿ ਇਹਨਾਂ ਦਾ ਸਾਡਾ ਇਹ ਐਵੇਂ ਯੂਪੀਓਂ ਕਰਦੇ, ਇਹਨਾਂ ਦਾ ਸਾਡਾ ਕੋਈ ਲੈਵਲ ਥੋੜੀ ਹੈਗਾ ਵਾ ਵੀ ਇਹਨਾਂ ਦੀ ਗੱਲ ਕਰੀਏ, ਪਰ ਅੱਜ ਵੈਸੇ ਮੈਨੂੰ ਚੇਤਾ ਆ ਗਿਆ ਵੀ ਮੈਂ ਗੱਲ ਕਰ ਹੀ ਲਵਾਂ। ਸੋ ਭੈਣ ਭਰਾ, ਬਾਕੀ ਮੈਂ ਕੋਈ ਭਰਾਓ ਉਹਨਾਂ ਨਾ ਤਾਂ ਮੈਨੂੰ ਭਾਸ਼ਣ ਦੇਣਾ ਆਉਂਦਾ ਜੇ ਇਹਨਾਂ ਨੂੰ ਲੱਛੇਦਾਰ, ਮੈਂ ਜਿੰਨੀਆਂ ਕਿ ਵੀ ਤੁਹਾਡੇ ਨਾਲ ਜੋ ਦਿਲੋਂ ਆ ਉਹ ਹੀ ਮੈਂ ਤੁਹਾਡੇ ਸਾਹਮਣੇ ਆ। ਸੋ ਗੱਲ ਤਕੜੇ ਹੋ ਗਏ ਇੱਕ ਭਰਾ ਦਾ, ਆਪਦੇ ਭੈਣੋ ਖਾਸ ਕਰ ਤੁਸੀਂ ਮੇਰੀਆਂ ਭੈਣਾਂ ਜੇ ਛੋਟੀਆਂ, ਕੁਝ ਮੇਰੀਆਂ ਮਾਵਾਂ ਜੇ, ਤਕੜੇ ਹੋ ਕੇ ਭਰਾ ਨੂੰ ਚੇਤਾ ਰੱਖਿਓ, ਕਿਤੇ ਭੁੱਲ ਨਾ ਜਾਇਓ। ਬਹੁਤ ਇੱਕ ਸਾਲ ਦਾ ਸਮਾਂ ਰਹਿ
ਭਾਰਤੀ ਜਨਤਾ ਪਾਰਟੀ, ਸਰਦਾਰ ਹਰਜੀਤ ਸਿੰਘ ਸੰਧੂ, ਸਰਦਾਰ ਹਰਜੀਤ ਸਿੰਘ ਸੰਧੂ, ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ, ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ, ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ, ਸ਼੍ਰੀ ਨਰਿੰਦਰ ਮੋਦੀ, ਸ਼੍ਰੀ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਦੋ ਮਿੰਟ।
ਮੈਨੂੰ ਨਗਰ ਨੇ ਸੱਦ ਕੇ ਤੇ ਬਹੁਤ ਵੱਡਾ ਮਾਣ ਦਿੱਤਾ ਵਾ ਤੇ ਮੈਂ ਸਦਾ ਹੀ ਰਿਣੀ ਆ ਆਪਣੀ ਸੰਗਤ ਦਾ। ਸੋ ਗੱਲ ਰਹੀ ਗੱਲ ਨੀਤੀਆਂ ਦੀ ਕਿ ਅੱਜ ਸਾਡਾ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਤੇ ਇਸ ਪੰਜਾਬ ਨੂੰ ਦੁਬਾਰਾ ਜੇ ਅਸੀਂ ਪੈਰਾਂ ਤੇ ਖੜਾ ਕਰਨਾ ਵਾ, ਇਹਨੂੰ ਲੀਹ ਤੇ ਲਿਆਉਣਾ ਵਾ, ਇਹ ਤੇ ਐਵੇਂ ਝੂਠ ਮਾਰੀ ਜਾਂਦੇ ਆ ਨਾ ਜੋ ਰੰਗਲਾ ਜੇ ਉਹ ਰੰਗਲਾ ਕੀ ਹੁੰਦਾ ਵਾ, ਜੇ ਪੈਰਾਂ ਸਿਰ ਹੋਈਏ, ਲੀਹ ਤੇ ਚੜੇ ਹੋਈਏ ਤੇ ਆਪੇ ਸਾਰੇ ਰੰਗ ਚੰਗੇ ਲੱਗਦੇ ਆ। ਸੋ ਗੱਲ ਆ ਸਾਡੀ ਸ਼੍ਰੀ ਮੋਦੀ ਜੀ ਤੇ ਜਿੰਨੀ ਸਮੁੱਚੀ ਉਤਲੀ ਲੀਡਰਸ਼ਿਪ ਦਾ, ਸਾਡੇ ਅਮਿਤ ਸ਼ਾਹ ਜੀ, ਨੱਡਾ ਜੀ, ਉਹਨਾਂ ਦਾ ਸੁਪਨਾ ਵਾ ਕਿ ਇਸ ਪੰਜਾਬ ਨੂੰ ਇੱਕ ਵਾਰੀ ਫੇਰ ਉਹਨਾਂ ਪੈਰਾਂ ਤੇ ਖੜਾ ਕਰਨਾ ਵਾ ਜਿੱਥੋਂ ਕਿ ਇਹਨਾਂ ਨੇ ਇੱਕ ਵਾਰੀ ਡੇਗ ਦਿੱਤਾ ਵਾ।